ਜਦੋਂ ਚਾਲੀ ਸਿੰਘਾਂ ਸਮੇਤ ਗੁਰੂ ਜੀ ਨੇ ਸਰਸਾ ਪਾਰ ਕੀਤੀ, ਉਸ ਸਮੇਂ ਦਾ ਹਾਲ। ਉਦੈ ਸਿੰਘ ਹਾਲੇ ਵੀ ਮੈਦਾਨ ਸਾਂਭ ਰੱਖਿਆ ਸੀ, ਬਾਕੀ ਸਿੰਘਾਂ ਨਾਲ ਗੁਰੂ ਕੀਤੀਆਂ ਤਿਆਰੀਆਂ। ਕਈ ਮਣ ਭਾਰ ਸੀ ਗ੍ਰੰਥਾਂ ਹਥਿਆਰਾਂ ਵਾਲਾ, ਸਭ ਕੁਝ ਲੈ ਕੇ ਛਾਲਾਂ ਸਰਸਾ 'ਚ ਮਾਰੀਆਂ। ਅਨੇਕ ਹੀ ਗ੍ਰੰਥ ਤੇ ਗੁਰੂ ਦੇ ਕਈ ਸਿੰਘ ਸੂਰੇ, ਸਰਸਾ ਨਦੀ 'ਚ ਡੁੱਬੇ ਲੱਗੀਆਂ ਨਾ ਤਾਰੀਆਂ। ਚਾਲੀ ਸਿੰਘ ਬਚ ਗਏ ਜੋ ਮਿਲ ਗਏ ਗੋਬਿੰਦ ਤਾਈਂ, ਰੋਪੜ ਤਰਫ ਗੁਰਾਂ ਮੋੜੀਆਂ ਮੁਹਾਰੀਆਂ। ਚਾਲੀ ਸਿੰਘ ਬਚ ਗਏ ਜੋ ਮਿਲ ਗਏ ਗੋਬਿੰਦ ਤਾਈਂ, ਰੋਪੜ ਤਰਫ ਗੁਰਾਂ ਮੋੜੀਆਂ ਮੁਹਾਰੀਆਂ।